ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਫਰਾਈ ਪੋਟੈਟੋ ਜਿਹੜੇ ਆਪਾਂ ਅੱਜ ਬਣਾਉਣ ਲੱਗੇ ਆ, ਆਲੂ ਫਰਾਈ ਕਰਨੇ ਆ ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਟੇਸਟੀ ਬਣਦੇ। ਦੋ ਆਲੂ ਆਪਾਂ ਧੋ ਕੇ ਛਿੱਲ ਲਏ ਆ, ਛਿੱਲ ਕੇ ਤੇ ਇਹਨਾਂ ਦੇ ਇਸ ਤਰ੍ਹਾਂ ਆਪਾਂ ਪੀਸ ਕੱਟ ਲੈਣੇ ਆ। ਨਾ ਬਹੁਤੇ ਮੋਟੇ ਕੱਟਣੇ, ਨਾ ਬਹੁਤੇ ਬਰੀਕ ਕੱਟਣੇ। ਤੇ ਪੀਸ ਆਪਾਂ ਦੋਹਾਂ ਆਲੂਆਂ ਦੇ ਕਰ ਲਏ। ਇਹਨਾਂ ਦੇ ਉੱਤੇ ਆਪਾਂ ਪਾ ਲੈਂਦੇ ਆ ਨਮਕ ਤੇ ਥੋੜੀ ਜਿਹੀ ਪਾ ਲੈਂਦੇ ਆ ਕਾਲੀ ਮਿਰਚ ਤੇ ਫਿਰ ਪਾ ਦਿੰਦੇ ਤੇ ਚਿੱਲੀ ਫਲੈਕਸ। ਠੀਕ ਆ ਜੀ, ਬਹੁਤ ਹੀ ਟੇਸਟੀ ਇਸ ਤਰ੍ਹਾਂ ਆਲੂ ਜਿਹੜੇ ਤੁਸੀਂ ਬੱਚਿਆਂ ਨੂੰ ਚਿਪਸ ਬਾਹਰੋਂ ਲੈ ਕੇ ਦਿੰਦੇ ਆ ਨਾ ਖਾਣ ਨੂੰ, ਤੁਸੀਂ ਇਸ ਤਰ੍ਹਾਂ ਆਲੂ ਹੀ ਬਣਾ ਕੇ ਦੇ ਦਿਓ ਨਾ ਤੇ ਬਹੁਤ ਹੀ ਫਾਇਦਾ ਆ। ਇੱਕ ਚਮਚਾ ਹਲਕਾ ਜਿਹਾ ਮੈਦੇ ਦਾ ਪਾਤਾ ਉੱਤੇ ਆਪਾਂ ਇਹਦੇ। ਦੇਖੋ, ਕੁਛ ਨਹੀਂ ਕੀਤਾ, ਆਲੂ ਛਿੱਲੇ, ਕੱਟੇ, ਨਮਕ ਮਿਰਚ ਪਾ ਕੇ ਤੇ ਮੈਦੇ ਦਾ ਹਲਕਾ ਜਿਹਾ ਚਮਚਾ ਜਿਹੜਾ ਆ, ਪੌਣਾ ਕੁ ਚਮਚਾ ਆਪਾਂ ਪਾ ਕੇ ਸਵਾਰ ਕੇ ਇਹਨਾਂ ਨੂੰ ਮਿਕਸ ਕਰ ਦੇਣਾ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਸੌਖੀ ਤੋਂ ਸੌਖੀ ਵੀਡੀਓ ਆਪਾਂ ਜਿਹੜੀ ਬਣਾਉਂਦੇ ਆ, ਕਿਉਂਕਿ ਜੋ ਆਪਾਂ ਬਾਹਰੋਂ ਖਾਂਦੇ ਉਹਦੇ ਨਾਲੋਂ ਜਿਹੜਾ ਆਪਾਂ ਆਪ ਬਣਾ ਕੇ ਖਾਵਾਂਗੇ ਨਾ, ਕਿਤੇ ਬਿਹਤਰ ਹੋਊਗਾ। ਤੇ ਦੇਖੋ, ਚੰਗੀ ਤਰ੍ਹਾਂ ਸਵਾਰ ਕੇ ਆਪਾਂ ਇਹਨਾਂ ਨੂੰ ਮਿਕਸ ਕਰ ਲਿਆ, ਮਸਾਲੇ ਵੀ, ਮੈਦਾ ਵੀ, ਤੇ ਸਾਰੇ ਕੱਲੇ ਕੱਲੇ ਆਲੂ ਨੂੰ ਜਿਹੜਾ ਲੱਗ ਜਾਵੇ ਇਹ। ਤੇਲ ਆਪਾਂ ਗਰਮ ਰੱਖਿਆ। ਪਹਿਲਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ, ਉਹਦੇ ਵਿੱਚ ਆਲੂ ਪਾ ਕੇ ਫਿਰ ਸੇਕ ਨੂੰ ਮੀਡੀਅਮ ਕਰ ਦੇਣਾ ਤਾਂ ਕਿ ਆਲੂ ਸਾਡੇ ਜਿਹੜੇ ਅੰਦਰ ਤੱਕ ਉਹ ਪੱਕ ਜਾਣਾ ਹੈ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿੱਥੋਂ ਤੁਸੀਂ ਵੀਡੀਓ ਦੇਖਦੇ ਆ ਤੇ ਕਿਹੋ ਜਿਹੀ ਤੁਹਾਨੂੰ ਲੱਗਦੀ ਆ। ਉਹਦੇ ਨਾਲ ਸਾਨੂੰ ਐਨਰਜੀ ਮਿਲਦੀ ਆ, ਤੁਹਾਡੇ ਕਮੈਂਟਾਂ ਦੇ ਨਾਲ ਜਿਹੜੀ ਬਹੁਤ ਸਪੋਰਟ ਮਿਲਦੀ ਆ ਸਾਨੂੰ। ਤੇ ਆਪਾਂ ਦੇਖੋ, ਇਹਨਾਂ ਨੂੰ ਇੱਕ ਦੋ ਵਾਰੀ ਹਿਲਾ ਦਿੱਤਾ ਸੀ ਤੇ ਗੋਲਡਨ ਹੋ ਗਏ, ਬਹੁਤੇ ਸੋਹਣੇ ਕ੍ਰਿਸਪੀ ਬਣ ਗਏ ਆ ਉੱਪਰੋਂ ਇਹ, ਕਿਉਂਕਿ ਮੈਦਾ ਪਾਇਆ ਆਪਾਂ। ਕੱਢ ਲੈਂਦੇ ਆ ਟਿਸ਼ੂ ਦੇ ਉੱਤੇ, ਵਾਧੂ ਮਾੜਾ ਮੋਟਾ ਤੇਲ ਹੋ ਜਿਹੜਾ ਨਿਕਲ ਜਾਊਗਾ ਇਹ। ਤੇ ਲਓ ਜੀ, ਆਲੂ ਆਪਣੇ ਬਹੁਤ ਹੀ ਸੌਖੇ ਤਰੀਕੇ ਨਾਲ ਫਟਾਫਟ ਬਣ ਕੇ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਆ, ਦੋ ਢਾਈ ਮਿੰਟ ਦੀ ਵੀਡੀਓ ਸਾਡੀ ਸਾਰੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।